ਭੱਲੂ ਓਏ, ਉੱਠ ਤਾਂ। ਉਹ ਮੈਨੂੰ ਤਮਾਕੂ ਵਾਲੀ ਪੁੜੀ ਨਹੀਂ ਲੱਭਣ ਡਈ, ਤੂੰ ਤਾਂ ਨਹੀਂ ਫੜੀ ਕਿਤੇ? ਮੈਂ ਫਲਾਸ਼ੀਆਂ ਤੋਂ ਬੈਠਾ।
ਓਏ ਪਾਪਾ, ਓ ਤੈਨੂੰ ਪਤਾ ਤਾਂ ਹੈਗਾ ਮੈਂ ਹੁਣ ਅਪਗ੍ਰੇਡ ਹੋ ਗਿਆ। ਓਏ ਮੈਂ ਤੇ ਹੁਣ ਕੂਲ ਐਪ ਲਾਉਣਾ ਏ, ਮੈਂ ਤੇਰੀ ਤਮਾਕੂ ਵਾਲੀ ਪੁੜੀ ਕੀ ਕਰਨੀ ਆ?
ਉਹ ਚੱਲ ਉੱਠ ਤਾਂ, ਉੱਠ ਕੇ ਨਾ ਘੈਂਟ ਜੀ ਚਾਹ ਬਣਾ। ਮੈਂ ਨਾ ਮਸਤਗੜ੍ਹ ਤੇਰੀ ਤਾਈ ਦਾ ਪਤਾ ਲੈਣ ਜਾਣਾ, ਉਹਨੇ ਨਾ ਪਿੱਤੇ ਦਾ ਆਪਰੇਸ਼ਨ ਕਰਾਇਆ ਹੈ।
ਓ ਮੇਰੇ ਤੋਂ ਨਹੀਂ ਬਣਦੀ ਚਾਹ ਚੂ, ਤੂੰ ਏਦਾਂ ਕਰ, ਮੇਰਾ ਵਿਆਹ ਕਰਾ ਦੇ, ਉਹ ਘਰ 'ਚ ਤੇਰੀ ਨੌ ਹੋਊਗੀ, ਉਹ ਆਪਾਂ ਨੂੰ ਟਾਈਮ ਨਾਲ ਚਾਹ ਪਾਣੀ ਬਣਾ ਕੇ ਦਊ।
ਉਹ ਸਾਰੇ ਇਲਾਕੇ ਨੂੰ ਤੇਰੀਆਂ ਕਰਤੂਤਾਂ ਦਾ ਪਤਾ। ਉਹ ਕੰਜਰਾ, ਤੈਨੂੰ ਕੁੜੀ ਕਿਹਨੇ ਦੇਣੀ ਆ? ਤੇਰਾ ਵਿਆਹ ਮੈਂ ਕੰਧ ਨਾਲ ਕਰਦਾ?
ਓ ਮੈਨੂੰ ਨਹੀਂ ਪਤਾ। ਓ ਪਾਪਾ, ਤੂੰ ਜਿੰਦੂ ਨੂੰ ਕਹਿ ਓਏ ਕੋਈ ਜੂਪੀਆਂ ਲਿਆ ਦੇ, ਉਹ ਜਾਂਦਾ ਹੀ ਕੰਪੈਨ ਲੈ ਕੇ, ਓਏ ਉਹਦਾ ਹੱਥ ਪੈਂਦਾ ਈ। ਜਾਂ ਫਿਰ ਭਾਗ ਸਿੰਘ ਵਿਚੋਲੇ ਨੂੰ ਕਹੇ ਓਏ ਕੋਈ ਜੁਗਾੜ ਲਾ ਕੇ ਮੇਰਾ ਵਿਆਹ ਕਰਵਾਵੇ।
ਓਏ ਉਹਨੂੰ ਮੈਂ ਬੜੀ ਵਾਰ ਕਿਹਾ ਹੈ, ਉਹ ਪੰਜਾਹ ਹਜ਼ਾਰ ਰੁਪਇਆ ਮੰਗਦਾ ਈ।
ਵੇਖ ਲਾ ਪਾਪਾ, ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਨਾ, ਉਹਨੇ ਮੇਰੇ ਲਈ ਕੁੜੀਆਂ ਦੀਆਂ ਲਾਈਨਾਂ ਲਾ ਦੇਣੀਆਂ ਸੀ।
ਉਹ ਭੜੂਆ, ਉਹ ਕਿਹਦਾ ਚੇਤਾ ਕਰਾਤਾ ਈ। ਉਹ ਮਾਂ ਤੇਰੀ ਜਦੋਂ ਛੱਡ ਗਈ ਨਾ, ਮੇਰੇ ਅੱਧਾ ਰਹਿ ਗਿਆ। ਉਹ ਜਦੋਂ ਦੀ ਮਰੀ ਆ ਨਾ, ਮੈਂ ਤੇ ਕੰਧਾਂ 'ਚ ਵੱਜਦਾ ਫਿਰਦਾ।
ਉਹ ਗੁਰੂਆ, ਜੇ ਤੂੰ ਹੁਣ ਅੱਧਾ ਰਹਿ ਗਿਆ ਤਾਂ ਪੂਰਾ ਕਿੱਡਾ ਕੁ ਹੋਵੇਂਗਾ? ਉਹ ਨਾਲੇ ਜੇ ਤੂੰ ਐਡਾ ਹੀ ਦੁਖੀ ਆ ਤੇ ਉਹਨੂੰ ਜਾਣ ਕਾਹਤੋਂ ਦਿੱਤਾ?
ਉਹ ਕੰਜਰਾ, ਉਹ ਤੀਰਥ ਯਾਤਰਾ ਗਈ ਸੀ, ਜਿਹੜਾ ਮੈਂ ਉਹਨੂੰ ਰੋਕ ਲੈਂਦਾ।
ਉਹ ਪਾਪਾ, ਮੈਂ ਤਾਂ ਉਦੋਂ ਨਿੱਕਾ ਜਿਹਾ ਹੁੰਦਾ ਹਾਂ, ਮਾਂ ਮਰੀ ਕਿੱਦਾਂ ਸੀ?
ਓਏ ਹੁਣ ਆ ਕੀ ਆ, ਮਾਂ ਤੇਰੀ ਲੱਗੀ ਚਾਹ ਬਣਾਉਣ ਤੇ ਚਾਹ 'ਚ ਕੋੜ ਕੇ ਡੇਪੀ।
ਅੱਛਾ ਪਾਪਾ, ਫਿਰ ਮਾਂ ਨੇ ਕੋੜ ਕਿਰਲੀ ਵਾਲੀ ਚਾਹ ਪੀ ਲਈ ਹੋਣੀ ਆ।
ਓਏ ਨਹੀਂ ਨਹੀਂ, ਉਹ ਤਾਂ ਉਹਨੇ ਵੇਖ ਲਈ ਚਾਹ ਪਾਉਣ ਲੱਗਿਆ।
ਉਹ ਫਿਰ ਉਹਨੂੰ ਹੋਇਆ ਕੀ ਸੀ?
ਉਹ ਮੈਂ ਚੱਲਿਆ ਹਾਂ ਵਾਂਡੇ ਤੇ ਮੈਂ ਕਿਹਾ ਕੁੜਤਾ ਪਜਾਮਾ ਪ੍ਰੈਸ ਕਰ ਦੇ, ਤੇ ਧਾਰ ਦਾ ਨਾ ਇੱਕ ਜੋੜ ਨੰਗਾ ਹੈ।
ਅੱਛਾ, ਫਿਰ ਉਹਦਾ ਜੋੜ ਤੇ ਹੱਥ ਲੱਗ ਗਿਆ ਹੋਣਾ ਏ।
ਉਹ ਨਹੀਂ ਨਹੀਂ, ਜੋੜ ਤੇ ਉਹਨੇ ਵੇਖ ਲਿਆ, ਉਹ ਤੇ ਫਿਰ ਉਹਨੇ ਟਾਈਪ ਕਰਤੀ।
ਉਹ ਵਕਤ ਖਾਨਿਆ, ਤੂੰ ਇਹ ਦੱਸ ਮਾਂ ਮਰੀ ਕਿੱਦਾਂ?
ਉਹ ਮੈਂ ਕੁੜਤਾ ਪਜਾਮਾ ਪਾ ਕੇ ਵਾਂਡੇ ਚਲ ਗਿਆ ਤੇ ਉਹ ਦੁਪਹਿਰੇ ਕੰਮ ਧੰਦਾ ਕਰਕੇ ਸੌਂ ਗਈ ਤੇ ਸੁੱਤੀ ਰਹਿ ਗਈ। ਆ ਫੋਨ ਕਿਹਦਾ ਆ ਗਿਆ ਓਏ? ਓਏ ਭਾਗ ਵਿਚੋਲੇ ਦਾ ਫੋਨ ਆ ਗਿਆ ਈ। ਹੋ ਸਕਦਾ ਕੋਈ ਚੰਗੀ ਖਬਰ ਹੋਵੇ।
ਚੁੱਕ ਚੁੱਕ।
ਹਾਂ ਭਾਗ ਸਿਆਂ, ਬਣੀ ਕੋਈ ਗੱਲ?
ਉਹ ਜੋਗਾ ਸਿਆਂ, ਉਹ ਚਲਾਈ ਇੱਕ ਥਾਂ ਗੱਲ, ਮੈਂ ਬਸ ਚੱਲਿਆ ਕੁੜੀ ਵਾਲਿਆਂ ਦੇ ਘਰ, ਪਰ ਮੈਂ ਤੈਨੂੰ ਇਹ ਦੱਸਣ ਲਈ ਫੋਨ ਕੀਤਾ ਵੀ ਜੇ ਗੱਲ ਬਣ ਜੇ ਤੇ ਮੇਰੀ ਤੋਲੇ ਦੀ ਸਾਹ ਪੱਕੀ ਆ ਨਾ?
ਤੂੰ ਕੰਮ ਸਿਰੇ ਚੜਾ, ਛਾਪ ਵੀ ਪਾ ਦਿਆਂਗੇ ਤੈਨੂੰ।
ਉਹ ਤੂੰ ਕੰਮ ਹੋਇਆ ਏ ਸਮਝ। ਉਹ ਨਾਲੇ ਨਾ ਆ ਮੁੰਡੇ ਦਾ ਮਸਾ ਮੂੰਹ ਮੱਥਾ ਸਵਾਰ ਲਾ, ਉਹ ਮੁੰਡਾ ਤੇਰਾ ਹੈਗਾ ਵੀ ਉਦਾਂ ਦਾ ਵਾ, ਇਹ ਨਾ ਹੋਵੇ ਕਿਤੇ ਕੁੜੀ ਵਾਲੇ ਵੇਖ ਕੇ ਹੀ ਮੁੜ ਜਾਣ।
ਚੱਲ ਠੀਕ ਆ, ਆ ਜਾਓ ਤੁਸੀਂ, ਅਸੀਂ ਕਰਦੇ ਆਂ ਪ੍ਰਬੰਧ। ਉਹ ਜਾ ਕੰਜਰਾ ਉੱਠ ਪਾ, ਉਹ ਦੁਕਾਨ ਤੋਂ ਟੂਬ ਟਾਪ ਲੈ ਆ ਤੇ ਮੂੰਹ ਮੱਥਾ ਸਵਾਰ ਲਾ, ਉਹ ਕੁੜੀ ਵਾਲੇ ਵੇਖਣ ਆਉਂਦੇ ਤੈਨੂੰ।
ਓ ਪਾਪਾ, ਕੁੜੀ ਵੀ ਨਾਲ ਹੀ ਆਊਗੀ?
ਆਹ ਕੁੜੀ ਚੂੜਾ ਪਾ ਕੇ ਬੈਠੀ ਆ, ਵੱਡਾ ਸਲਮਾਨ ਖਾਨ।
ਉਹ ਪਾਪਾ, ਤੂੰ ਵੀ ਤਪਿਆ ਹੀ ਰਹਿਣਾ।
ਤਾਰਾਂ ਤੇ ਭਾਗ ਸਿਆਂ ਤੂੰ ਪੁੱਠੀਆਂ ਜੋਣ ਡਿਆ ਵਾਂ, ਚੱਲ ਵੇਖੀ ਜਾਊ, ਤੂੰ ਤੇ ਛਾਪ ਵਾ।
ਲੈ ਜਵਾਨਾ, ਹੁਣ ਵੱਜੂਗਾ ਗਾਣਾ। ਉਹ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਵੀਰੇ, ਉਹ ਮੁੰਡਾ ਆਪਣੇ। ਲਿਆ ਪਾਪਾ ਦੇ ਪੈਸੇ, ਮੈਂ ਲਿਆਵਾਂ ਇੱਕ ਨਾ ਫੈਰਨ ਲਵਲੀ ਤੇ ਨਾਲੇ ਲਿਆਵਾਂ ਕੂਲਿਪ। ਜੇ ਮੈਂ ਨਾ ਨਾ ਲਾਈ ਤਾਂ ਮੈਂ ਉਹਨਾਂ ਸਾਹਮਣੇ ਐਵੇਂ ਨਰਵਸ ਜਿਹਾ ਹੋ ਜਾਣਾ।
ਓਏ ਅੱਗੇ ਆਪਾਂ ਸੌਦਾ ਨਗਦੀ ਲਿਆਉਣੇ ਆ, ਉਹ ਚੱਲਦਾ ਉੱਥੇ ਆਪਣਾ ਖਾਤਾ। ਤੂੰ ਛੇਤੀ ਜਾ ਤੇ ਛੇਤੀ ਮੁੜੀ।
ਲੈ ਜਵਾਨਾ, ਮੈਂ ਐਂ ਗਿਆ ਤੇ ਐਂ ਆਇਆ। ਇੰਗਲਿੰਗ ਲਿੰਗ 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 ਲਿੰਗ।
ਉਹ ਮਹਿੰਗਾ ਸਿਆਂ ਘਰੇ ਹੀ ਆ।
ਉਹ ਪਹਿਲਾਂ ਸਸਤੇ ਨਾਲ ਤੇ ਗੱਲ ਕਰ ਲਾ, ਉਹ ਫਿਰ ਤੇਰੀ ਮਹਿੰਗੇ ਨਾਲ ਹੀ ਕਰਾ ਦਿੰਨੇ ਆ।
ਉਹ ਕਾਕਾ ਤੂੰ ਮਖੌਲੀਆ ਬੜਾ ਵਾ, ਮੈਨੂੰ ਲੱਗਦਾ ਤੂੰ ਪਿਛਲੇ ਜਨਮ 'ਚ ਭੰਡ ਹੋਣਾ ਵਾ।
ਉਹ ਭਾਗੂ, ਉਹ ਤੂੰ ਪਿਛਲੇ ਜਨਮ 'ਚ ਵੀ ਖਾਚੀ ਸੀ ਤੇ ਇਹ ਜਨਮ 'ਚ ਵੀ ਖਾਚੀ ਆ।
ਉਹ ਪੁੱਤ ਕੌਣ ਵਾ ਬਾਹਰ? ਉਹ ਜੇ ਕੋਈ ਮੰਗਤਾ ਵਾ ਤੇ ਆਟਾ ਪਾ ਕੇ ਤੇ ਭਜਾ ਦੇ।
ਡੈਡੀ, ਉਹ ਹੈ ਤੇ ਮੰਗਤਾ ਹੀ ਆ, ਬਸ ਥੋੜਾ ਜਿਹਾ ਡਿਜੀਟਲ ਹੋ ਗਿਆ ਵਾ।
ਓ ਕੀ ਬੋਲੀ ਜਾਂਦੇ ਜੇ ਤੁਸੀਂ? ਉਹ ਮੈਂ ਤੇ ਤੁਹਾਡੀ ਕੁੜੀ ਵਾਸਤੇ ਰਿਸ਼ਤਾ ਲੈ ਕੇ ਆਇਆ ਵਾਂ।
ਉਹ ਪੁੱਤ ਭਾਗ ਸਿੰਘ ਆਇਆ ਵਾ, ਓਏ ਇਹਨੂੰ ਲਿਆ ਬਿਠਾਲ ਕੁਰਸੀ ਤੇ।
ਡੈਡੀ, ਉਹ ਕੁਰਸੀ ਤਾਂ ਹੁਣ ਬਾਦਲਾਂ ਨੂੰ ਨਹੀਂ ਮਿਲਣ ਦੀ, ਉਹ ਇਹਨੂੰ ਕਿੱਥੋਂ ਦੇ ਦਈਏ?
ਓਏ ਆ ਭਾਗ ਸਿਆਂ।
ਉਹ ਮਹਿੰਗਾ ਸਿਆ ਕਿੱਦਾਂ?
ਬਸ ਵਧੀਆ ਵਧੀਆ।
ਉਹ ਨਾਲੇ ਨਾ ਮੈਂ ਆਪਣੀ ਧੀ ਰਾਣੀ ਵਾਸਤੇ ਨਾ ਰਿਸ਼ਤਾ ਲੈ ਕੇ ਆਈ, ਤੇ ਮੁੰਡਾ ਵੀ ਵੈਸ਼ਨੂੰ ਹੀ।
ਉਹ ਭਾਗੂ, ਉਹ ਨੂੰ ਪਤਾ ਤੇਰੇ ਰਿਸ਼ਤਿਆਂ ਦਾ। ਉਹ ਪਹਿਲਾਂ ਵੀ ਨਾ ਤੂੰ ਸਾਨੂੰ ਦੋ ਮੁੰਡੇ ਵਿਖਾ ਲਏ ਕਿ ਨਾ ਤੂੰ ਪਨੀਰ ਵਾ ਤੇ ਨਿਕਲਦੀ ਮੁੜ ਕੇ ਨਿਊਟਰੀ ਆ।
ਉਹ ਚੱਲ ਠੀਕ ਆ ਮਹਿੰਗਾ ਸਿਆ, ਵੇਖ ਲੈਨੇ ਆ। ਓਏ ਉਦਾਂ ਮੀਂਹ ਕਣੀ ਦਾ ਮੌਸਮ ਬਣਿਆ ਵਾ।
ਹੂੰ
ਉਹ ਚੱਲ ਆ ਬਹਿ ਕੇ ਗੱਲ ਕਰਦੇ ਆ। ਉਹ ਇੱਧਰ ਮੰਜੀ ਲਿਆ ਯਾਰ।
ਉਹ ਚੱਲ।
ਭਾਗ ਸਿਆਂ, ਉਹ ਕੁਰਸੀ ਅੱਗੇ ਕਰ ਲਾ ਤੇ ਬਹਿ।
ਉਹ ਮਹਿੰਗਾ ਸਿਆ ਮੁੰਡਾ ਬੜਾ ਕਮਾਊ ਆ, ਮਿਸਤਰੀ ਆ, ਅੱਠ ਸੌ ਰੁਪਿਆ ਦਿਹਾੜੀ ਲੈਂਦਾ ਵਾ।
ਕਿਉਂ, ਬਾਕੀ ਮਿਸਤਰੀ ਤੇ ਛੇ ਸੌ ਰੁਪਿਆ ਦਿਹਾੜੀ ਲੈਂਦੇ ਆ, ਉਹਦਾ ਸਰਟੀਫਿਕੇਟ ਬਣਿਆ ਵਾ ਜਿਹੜਾ ਅੱਠ ਸੌ ਲੈਂਦਾ ਵਾ।
ਉਹ ਭਾਗ ਸਿਆਂ, ਉਹ ਤੈਨੂੰ ਪਤਾ ਹੀ ਆ, ਉਹ ਮੇਰੇ ਸਿਰ ਤੇ ਪਿਓ ਹੈ ਨਹੀਂ ਆ ਤੇ ਭੈਣ ਦਾ ਵਿਆਹ ਕਰਨ ਵਾਲਾ ਵਾ। ਉਹ ਮੈਂ ਤੇ ਕਹਿਣਾ ਕੋਈ ਚੰਗਾ ਜਿਹਾ ਮੁੰਡਾ ਲੱਭ ਜੇ, ਉਹ ਯਾਰ ਮੇਰੇ ਸਿਰ ਤੋਂ ਵੀ ਭਾਰ ਲੱਥੇ।
ਡੈਡੀ, ਉਹ ਤੂੰ ਕਿਹੜਾ ਸਿਰ ਤੇ ਬਾਲਟਾ ਚੁੱਕਿਆ ਵਾ? ਉਹ ਤੂੰ ਇੰਨਾ ਕਾਹਲਾ ਨਾ ਪਿਆ ਕਰ, ਉਹ ਪਹਿਲਾਂ ਪੁੱਛ ਪੜਤਾਲ ਤੇ ਕਰ ਲੈਂਦੇ। ਉਹ ਭਾਗੂ, ਉਹ ਮੁੰਡਾ ਹੈ ਕਿਹੜੇ ਪਿੰਡ ਦਾ ਵਾ?
ਉਹ ਮੁੰਡਾ ਨੇੜੇ ਦਾ ਹੀ ਆ, ਆ ਪੂਰੇ ਪਿੰਡ ਦਾ ਵਾ।
ਉੱਥੇ ਨਹੀਂ ਅਸੀਂ ਕੁੜੀ ਵਿਆਹਣੀ, ਉੱਥੇ ਤੇ ਨਸ਼ੇੜੀ ਬੜੇ ਆ।
ਓਏ ਫਿਰ ਕੀ ਹੋਇਆ, ਕਮਲ ਦਾ ਫੁੱਲ ਵੀ ਤੇ ਚਿੱਕੜ 'ਚ ਹੀ ਹੁੰਦਾ ਵਾ।
ਉਹ ਮੁੰਡਾ ਤੇ ਭਾਗੂ ਹੀ ਤੇਰੇ ਕਹਿਣ ਤੇ ਵੇਖ ਉਹਨੇ ਆ, ਜੇ ਕਿਤੇ ਮੁੰਡਾ ਮਾੜਾ ਨਿਕਲਿਆ ਅਸੀਂ ਤੈਨੂੰ ਚਿੱਕੜ 'ਚ ਬੜਾ ਧੂਣਾ ਈ।
ਉਹ ਭਾਗ ਸਿਆ, ਉਹ ਮੁੰਡਾ ਫਿਰ ਕਿੱਦਣ ਵੇਖੀਏ?
ਉਹ ਮੇਰੇ ਵੱਲੋਂ ਮੁੰਡਾ ਭਾਵੇਂ ਅੱਜ ਹੀ ਵੇਖ ਲੋ। ਓਏ ਅੱਜ ਤੇ ਮੁੰਡੇ ਨੇ ਸਗੋਂ ਛੁੱਟੀ ਕੀਤੀ ਆ।
ਠੀਕ ਆ, ਚੱਲ ਫਿਰ ਭਾਗ ਸਿਆ ਠੀਕ ਆ, ਤੂੰ ਪਹੁੰਚ ਤੇ ਅਸੀਂ ਤੇਰੇ ਮਗਰੇ, ਮੈਂ ਤੇ ਨਿੱਕਾ ਦੋਵੇਂ ਆ ਜਾਂਦੇ ਆ। ਠੀਕ ਆ, ਉਹ ਨਾਲੇ ਪਿੰਡ ਕਿਹੜਾ ਦੱਸਿਆ ਸੀ?
ਓਏ ਹਾਂ ਪੂਰਾ, ਉਹ ਖੇਮ ਕਰਨ ਲੱਗੇ।
ਉਹ ਠੀਕ ਆ, ਚੱਲ ਠੀਕ ਆ, ਤੂੰ ਪਹੁੰਚ ਤੇ ਅਸੀਂ ਤਿਆਰ ਹੋ ਗਏ ਤਾਂ ਤੇਰੇ ਮਗਰੇ ਆ ਗਈ ਓ।
ਚੱਲ ਚੰਗਾ ਚੰਗਾ ਫਿਰ।
ਠੀਕ ਆ, ਚੱਲ।
ਓਕੇ ਓਕੇ ਚੰਗਾ, ਆ ਜਾਓ ਆ ਜਾਓ ਛੇਤੀ। ਜੋਗਾ ਸਿਆ ਆ ਗਿਆ ਹੀ ਕੰਮ ਸੂਤਰ, ਅਸੀਂ ਲੱਗੇ ਹਾਂ ਤੇਰੇ ਵੱਲ ਆਉਣ।
ਓਏ ਆ ਕਿੱਧਰ ਆ ਗਿਆ ਪਾਣੀ ਮਾਰ, ਇਹਨੂੰ ਕਿਸੇ ਨੇ ਦੱਸ ਤੇ ਨਹੀਂ ਦਿੱਤਾ। ਓਏ ਆ ਜਾ ਆ ਜਾ, ਮੈਂ ਵੀ ਤੇਰਾ ਹੀ ਪਤਾ ਲੈਣ ਚੱਲਿਆ ਹਾਂ।
ਉਹ ਮੈਨੂੰ ਕੀ ਹੋਇਆ?
ਹੋਣਾ ਕੀ ਆ, ਰਾਤੀ ਸੁਪਨਾ ਬੜਾ ਮਾੜਾ ਆ ਤੇ ਸੁਪਨੇ ਤੂੰ ਮਰ ਗਿਆ।
ਉਹ ਮਰਨ ਮੇਰੇ ਦੁਸ਼ਮਣ।
ਉਹ ਜੇ ਤੇਰੇ ਦੁਸ਼ਮਣ ਮਰਨ ਲੱਗੇ ਨਾ ਤੇ ਸਾਰਾ ਪਿੰਡ ਹੀ ਵਿਹਲਾ ਜੂ।
ਉਹ ਮੈਂ ਕਿਸੇ ਦਾ ਕੀ ਪੈਰ ਮਿੱਧਿਆ ਜਿਹੜਾ ਮੇਰਾ ਸਾਰਾ ਪਿੰਡ ਹੀ ਦੁਸ਼ਮਣ ਆ? ਮੈਂ ਏਡਾ ਵੀ ਨਹੀਂ ਮਾੜਾ।
ਉਹ ਤੂੰ ਏਡਾ ਵੀ ਨਹੀਂ ਚੰਗਾ, ਜੇ ਕੋਈ ਆਪਣੇ ਪਿੰਡ ਰਿਸ਼ਤਾ ਕਰਨ ਆਉਂਦਾ ਨਾ, ਤੇਰੀ ਚੱਕੀ ਤੋਂ ਘਰ ਪੁੱਛ ਲੈਂਦਾ, ਤੂੰ ਉਹਨੂੰ ਉੱਥੋਂ ਹੀ ਮੋੜ ਦੇਣਾ।
ਉਹ ਕਿਉਂ ਮੇਰੇ ਤੋਂ ਸੱਚੀਆਂ ਸੁਣਦਾ ਹੈ? ਕਰਤੂਤਾਂ ਤਾਂ ਤੁਹਾਡੀਆਂ ਪਿਓ ਪਤਾ ਨਹੀਂ ਆਪਦੀਆਂ ਨਹੀਂ ਚੰਗੀਆਂ। ਆਪੇ ਉਹਨੂੰ ਨਸ਼ੇ ਤੇ ਲਾ ਲਿਆ ਈ, ਉਹਨੂੰ ਆਣਾ ਫੜ ਪੋਸਟ ਵਾਲੀ ਡੱਬੀ, ਫੜ ਫੀਮ ਵਾਲੀ ਡੱਬੀ। ਹੁਣ ਤੂੰ ਤਮਾਕੂ ਲਾਈ ਜਾਂਦਾ ਹੈ, ਉਹ ਕੂਲਪਾਂ ਲਾਈ ਜਾਂਦਾ ਹੈ, ਤੇ ਗੁਨਾਹ ਤੁਸੀਂ ਮੇਰਾ ਕਰਦੇ ਜੇ। ਜਿਹੋ ਜੀ ਕੋਕੋ ਉਹੋ ਜਿਹੇ ਬੱਚੇ।
ਚੰਗਾ ਕੰਜਰ ਨੂੰ ਛੇੜ ਬੈਠੇ ਆ, ਬੇਇੱਜ਼ਤੀ ਕਰ ਗਿਆ।
ਆਹੋ ਹੀ ਆ ਪਿੰਡ ਲੱਗਦਾ ਪੂਰਾ, ਆਹੋ ਹੀ ਉਹਨੇ ਦੱਸਿਆ ਇਹ ਮੁੰਡਾ ਇੱਥੇ ਦਾ ਹੀ ਆਗਾ, ਕਿਹਨੂੰ ਪੁੱਛਣਾ ਪੈਣਾ ਵਾ।
ਡੈਡੀ, ਉਹ ਦੁਕਾਨ ਤੋਂ ਤੂੰ ਹਾਰਡ ਕੋਲੋਂ ਲੈ ਦੇ, ਉਹ ਮੇਰਾ ਦਿਲ ਜਿਹਾ ਘਬਰਾਉਣ ਡਿਆ।
ਹਾਂ ਚੱਲ ਆ ਲੈ ਲਾ ਦੁਕਾਨ ਤੋਂ।
ਉਹ ਭਾ, ਉਹ ਹਾਰਡ ਨੂੰ ਲੈ ਗਾ। ਉਹ ਯਾਰ ਇੱਕ ਪੈਕਟ ਦੇਈ ਆ।
ਓਏ ਦਾਲੀ ਕੀ ਲੱਭੀ ਜਾਨਾ? ਓਏ ਇਹਨਾਂ ਨੂੰ ਜੋ ਦੇਣਾ ਨਾ ਬਾਅਦ ਚ ਦੇ ਲਈ। ਉਹ ਪਹਿਲਾਂ ਮੈਨੂੰ ਇੱਕ ਫੈਰਨ ਲਵਲੀ ਦੇ ਤੇ ਇੱਕ ਗੂਗਲ ਐਪ ਦੇ। ਓਏ ਮੈਨੂੰ ਕੁੜੀ ਵਾਲੇ ਵੇਖਣਾ ਆਉਂਦਾ ਆ।
ਕੂਲਿਪ? ਉਹ ਪਾਪਾ ਤੇਰਾ ਤੰਬਾਕੂ ਲਾਉਂਦਾ, ਤੂੰ ਕੂਲਿਪ ਮੰਗੀ ਹੈ ਨਾ।
ਉਹ ਪਾਪਾ ਪੁਰਾਣੇ ਜ਼ਮਾਨੇ ਦਾ ਹੈਗਾ, ਐਵੇਂ ਅੰਗੂਠਾ ਘਸਾਈ ਜਾਂਦਾ ਰਹਿੰਦਾ। ਹੁਣ ਨਵਾਂ ਜ਼ਮਾਨਾ ਹੈ, ਹੁਣ ਗੂਗਲ ਐਪ ਹੀ ਚੱਲਦੀ ਆ।
ਆ ਲੈ।
ਦਿਲ ਵਾਲੇ ਦੁਲਹਨੀਆ ਲੈ ਜਾਏਂਗੇ।
ਉਹ ਭਾ, ਉਹ ਆ ਕਿਹੜੀ ਐਡਮੀ?
ਉਹ ਇਹ ਹੈਗਾ ਸਾਡੇ ਪਿੰਡ ਦਾ ਵਿਹਲੜ ਤੇ ਨਿਕੰਮਾ ਬੰਦਾ, ਕੁੜੀ ਇਹਨੂੰ ਕੋਈ ਦਿੰਦਾ ਨਹੀਂ ਤੇ ਰਿਸ਼ਤਾ ਕਰਨ ਵਾਲੇ ਰੋਜ਼ ਮੂਰਖ ਤੁਰੇ ਰਹਿੰਦੇ। ਵੇਖ ਲੋ, ਤੁਹਾਡੇ ਸਾਹਮਣੇ ਪੈਸਾ ਵੀ ਨਹੀਂ ਕੋਈ ਦੇ ਕੇ ਗਿਆ।
ਉਹ ਭਾ ਪਿੰਡ ਤੇ ਆ ਮੈਨੂੰ ਗੰਦਾ ਹੀ ਲੱਗਦਾ ਵਾ ਯਾਰ, ਆਏ ਤੇ ਇੱਥੇ ਅਸੀਂ ਵੀ ਮੁੰਡਾ ਹੀ ਵੇਖਣ ਆਪਣੀ ਕੁੜੀ ਵਾਸਤੇ।
ਹੋ ਵੇਖਾਓ ਵੇਖਾਓ, ਟੱਕਰ ਨਹੀਂ ਤੁਹਾਨੂੰ ਇਹ ਕੀ ਝੂਠ ਹੀ ਆ। ਆ ਲਓ।
ਉਹ ਕਿੰਨੇ ਪੈਸੇ ਹੋਏ ਵੀਰ?
ਵੀਹ ਕੁ ਰੁਪਈਏ।
ਚੱਲ ਪੁੱਤ ਲੇਟ ਹੋਣਾ ਹੈ।
ਡੈਡੀ, ਨਾਲੇ ਉਹ ਲਾ ਭਾਬੂ ਵਿਚੋਲੇ ਨੂੰ ਫੋਨ, ਉਹਨੂੰ ਪੁੱਛ ਵੀ ਮੁੰਡੇ ਵਾਲਿਆਂ ਦਾ ਘਰ ਕਿੱਥੇ ਕੁ ਵਾ।
ਉਹ ਚੱਲ ਪੁੱਤ ਮੈਂ ਲਾਉਣਾ ਇੱਕ ਮਿੰਟ ਰੁਕ।
ਪਿੱਛੋਂ ਬੋਲਣ ਡਿਆ ਸੀ ਯਾਰ।
ਉਹ ਹੈਲੋ।
ਉਹ ਹਾਂ ਭਾਗ ਸਿਆ, ਉਹ ਤੂੰ ਕਿੱਥੇ ਆ?
ਉਹ ਮੈਂ ਤੇ ਮੁੰਡੇ ਵਾਲਿਆਂ ਦੇ ਘਰ ਪਹੁੰਚ ਗਿਆ ਵਾਂ।
ਉਹ ਨਾਲੇ ਮੁੰਡੇ ਵਾਲਿਆਂ ਦਾ ਘਰ ਕਿੱਥੇ ਕੁ ਵਾ?
ਉਹ ਪਿੰਡ ਦੇ ਬਾਹਰ-ਬਾਹਰ ਨਾ ਇੱਕ ਗੋਹੇ ਦਾ ਢੇਰ ਆਉਣਾ ਵਾ, ਉੱਥੋਂ ਤੁਸੀਂ ਸਿੱਧੇ ਹੀ ਆ ਜਾਓ।
ਉਹ ਚੱਲ ਠੀਕ ਆ, ਆ ਗਈ। ਉਹ ਆ ਗੋਹੇ ਦਾ ਢੇਰ ਵੀ ਆ ਗਿਆ ਵਾ, ਤੇ ਨਾ ਮੁੰਡਾ ਵਾਲਿਆਂ ਦਾ ਘਰ ਦਿਖਣ ਡਿਆ ਵਾ ਤੇ ਨਾ ਭਾਗੂ ਲੱਭਣ ਡਿਆ ਵਾ। ਉਹਨੂੰ ਫੋਨ ਨਾ ਲਾਈਏ ਇੱਕ ਵਾਰੀ?
ਕਰੋ।
ਲੈ ਆ ਗਿਆ ਇਹ ਫੋਨ, ਉਹ ਸ਼ੁਕਰ ਆ। ਉਹ ਹੈਲੋ।
ਓਏ ਅਸੀਂ ਗੋਹੇ ਦੇ ਢੇਰ ਲਾਗੇ ਵੀ ਆ ਗਏ ਆ।
ਉਹ ਉੱਥੇ ਆ ਗਏ ਜੇ? ਓਏ ਅੱਗੇ ਨਾ ਅੰਮ੍ਰਿਤ ਦੀ ਚੱਕੀ ਆਉਣੀ ਆ।
ਅੱਛਾ, ਤੇ ਉਹਨੂੰ ਪੁੱਛ ਲਈਏ?
ਉਹ ਨਾ ਨਾ, ਉਹਦੇ ਲਾਗੇ ਨਹੀਂ ਖਲੋਣਾ, ਉਹ ਤੇ ਅੱਗੇ ਕਿੱਦਾਂ ਪਿੰਡ 'ਚ ਰਿਸ਼ਤਾ ਨਹੀਂ ਹੋਣ ਦਿੰਦਾ। ਉਹ ਤੁਸੀਂ ਸਿੱਧੇ ਤੁਰੇ ਆਓ, ਓਏ ਅੱਗੇ ਮੈਂ ਖਲੋਤਾ ਵਾਂ।
ਉਹ ਚੱਲ ਆ ਗਏ ਅਸੀਂ। ਉਹ ਤੂੰ ਦਸ ਮਿੰਟ ਰੁਕ, ਉਹ ਜੇ ਅੱਗੇ ਆ ਪੁੱਤ ਥੋੜਾ। ਉਹ ਬੱਲੇ ਭਾਗੂ, ਉਹ ਕਿੱਥੇ ਰੱਬ ਦੀ ਧੁਨੀ ਲਾਗੇ ਰਿਸ਼ਤਾ ਲੱਭ ਕੇ ਦੇਣ ਡਿਆ ਸਾਡੀ ਕੁੜੀ ਦਾ।
ਉਹ ਸ਼ੁਕਰ ਆ ਤੁਸੀਂ ਆ ਗਏ ਜੇ, ਉਹ ਮੈਂ ਤੇ ਡੀਕ ਡੀਕ ਕੇ ਤੁਹਾਨੂੰ ਬੁੱਢਾ ਹੋ ਗਿਆ ਸੀ।
ਕਿੱਧਰ ਨੂੰ ਜਾਣਾ ਹੁੰਦਾ ਸੀ?
ਓਏ ਆ ਜਾਓ ਚੱਲੀਏ।
ਉਹ ਭਾਗੂ, ਉਹ ਤੂੰ ਇੱਥੇ ਸਾਨੂੰ ਮੁੰਡਾ ਵੇਖਣ ਲਈ ਸੱਦਿਆ ਵਾ ਕਿ ਸਾਰੇ ਪਿੰਡ ਦੀ ਬੋ ਸੁੰਘਣ ਲਈ ਸੱਦਿਆ? ਉਹ ਇੱਥੇ ਤਾਂ ਰੂੜੀਆਂ ਹੀ ਬੜੀਆਂ ਵਾ।
ਉਹ ਤੁਸੀਂ ਪਿੰਡ ਤੋਂ ਕੀ ਲੈਣਾ ਵਾ, ਉਹ ਮੁੰਡਾ ਪਤਾ ਕਿੰਨਾ ਬੀਬਾ ਵਾ। ਓਏ ਆ ਜਾਓ, ਬੈਠੋ ਬੈਠੋ ਤੁਸੀਂ।
ਉਹ ਬਹਿ ਤੇ ਜਾਣੇ, ਉਹ ਹੈ ਕਿੱਥੇ ਆ?
ਉਹ ਇੱਥੇ ਹੀ ਹੋਣੇ ਆ, ਮੈਂ ਮਾਰਦਾ ਆਵਾਜ਼। ਉਹ ਜੋਗਾ ਸਿਆ, ਸਤਿ ਸ਼੍ਰੀ ਅਕਾਲ। ਆ ਮਿਲੋ ਭਾਜੀ ਹੁਣਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਬੈਠੋ। ਉਹ ਭੱਲੂ ਪੁੱਤ, ਚਾਹ ਬਣਾ ਭਾਈ ਉਹਨਾਂ ਲਈ।
ਓਏ ਅੰਕਲ ਜੀ, ਉਹ ਚਾਹ ਵੀ ਪੀਨੇ ਆ। ਉਹ ਪਹਿਲਾਂ ਤੁਸੀਂ ਇਹ ਦੱਸੋ ਵੀ ਮੁੰਡਾ ਤੁਹਾਡਾ ਪੜਿਆ ਕਿੰਨਾ ਵਾ?
ਉਹ ਕਾਕਾ ਪੜਿਆ ਲਿਖਿਆ ਤਾਂ ਬੜਾ ਹੈ, ਪਰ ਮੈਂ ਕਦੇ ਪੁੱਛਿਆ ਹੀ ਨਹੀਂ। ਉਹ ਕੰਮ ਕਾਰ ਨੂੰ ਬੜਾ ਤਗੜਾ ਹੈ, ਉਹਦੇ ਗੁੱਟਾਂ 'ਚ ਬੜੀ ਜਾਨ ਆ।
ਓਏ ਅੰਕਲਾ, ਉਹ ਗੁੱਤਾਂ ਦੀ ਜਾਨ ਅਸੀਂ ਕੀ ਕਰਨੀ ਆ? ਓਏ ਅਸੀਂ ਕਿਹੜਾ ਉਹਦੇ ਕੋਲ ਜੱਫੇ ਲਵਾਉਣੇ ਆ? ਉਹ ਪਹਿਲਾਂ ਤੂੰ ਇਹ ਦੱਸ ਵੀ ਮੁੰਡਾ ਤੇਰਾ ਚਵਾਂ ਬੰਦਿਆਂ 'ਚ ਬਹਿਣ ਖਲੋਣ ਜੋਗਾ ਹੈ ਕਿ ਨਹੀਂ?
ਉਹ ਤੁਸੀਂ ਬਹਿ ਖਲਾਉਣ ਦੀ ਗੱਲ ਕਰਦੇ ਜੋ, ਤੁਸੀਂ ਭਾਵੇਂ ਮੁੰਡੇ ਨੂੰ ਲੰਮੇ ਪਾ ਕੇ ਵੇਖ ਲਓ।
ਉਹ ਤੂੰ ਲੰਮੇ ਪਾਉਣ ਦੀ ਨਾ ਫਿਕਰ ਕਰ, ਉਹ ਜੇ ਕਿਤੇ ਉਹ ਸਾਡੀ ਕੁੜੀ ਦੇ ਆਖੇ ਨਾ ਨਾ ਲੱਗਾ, ਉਹ ਲੰਮੇ ਨੂੰ ਅਸੀਂ ਆਪੇ ਪਾ ਲੈਣਾ।
ਉਹ ਭਾਗ ਸਿਆ, ਉਹ ਮੁੰਡੇ ਨੂੰ ਤੇ ਆਵਾਜ਼ ਮਾਰ, ਉਹ ਤੇ ਉਦੋਂ ਦਾ ਕੁਸਕਿਆ ਹੀ ਨਹੀਂ ਆ।
ਇੱਕ ਮਿੰਟ। ਉਹ ਵੀਰ ਭੱਲੂ, ਉਹ ਜਰਾ ਬਾਹਰ ਤੇ ਆ।
ਓਏ ਤੇਰਾ ਭਲਾ ਜੇ, ਓਏ ਇਹ ਤਾਂ ਉਹੋ ਹੀ ਆ ਜਿਹੜੇ ਪਿੰਡ ਮੈਨੂੰ ਮਿਲੇ ਸੀ ਦੁਕਾਨ ਤੇ। ਓਏ ਇਹਨਾਂ ਸਾਹਮਣੇ ਤੇ ਮੈਂ ਕੂਲ ਐਪ ਲਈ ਆ।
ਇਹਨੂੰ ਕੀ ਹੋ ਗਿਆ ਵਾ? ਇਹ ਵਾਪਸ ਮੁੜ ਗਿਆ ਵਾ।
ਉਹ ਭਾਗ ਸਿਆ, ਇੱਕ ਮਿੰਟ ਮੈਂ ਆਉਣਾ ਏ, ਆ ਪਹਿਲਾਂ ਭਾਪੇ ਨੂੰ ਅੰਦਰ ਘੱਲੀ।
ਉਹ ਆ ਜਾ ਵੀਰ, ਉਹ ਭਾਪੇ ਨੇ ਕਿਹੜਾ ਤੈਨੂੰ ਧੱਕਾ ਲਾ ਕੇ ਬਾਹਰ ਲਿਆਉਣਾ ਵਾ। ਉਹ ਮਹਿੰਗਾ ਸਿਆ ਮੁੰਡਾ ਲੱਗਦਾ ਸੰਗਦਾ ਹੋਣਾ ਹੀ ਆ, ਪੁੱਛ ਹਾਂ ਕੀ ਆਂਦਾ ਵਾ।
ਉਹ ਕਹਿਣਾ ਕੰਜਰ ਨੇ ਕੀ ਆ, ਬੋਦੇ ਨਹੀਂ ਸੈੱਟ ਹੁੰਦੇ ਨੇ। ਮਾਰਦਾ ਆਵਾਜ਼ ਮੈਨੂੰ। ਉਹ ਲੱਗਾ ਤੇਰੇ ਬੋਦਿਆਂ ਤੇਲ ਤਾਂ ਮੈਂ ਲਾਵਾਂ। ਉਹ ਨਕੰਮਿਆ, ਅੱਗੇ ਤੇ ਤੈਨੂੰ ਕੋਈ ਵੇਖ ਨਹੀਂ ਆਉਂਦਾ, ਤੇ ਜੇ ਕੋਈ ਆਇਆ ਤਾਂ ਤੂੰ ਨਹੀਂ ਬਾਹਰ ਆਉਂਦਾ।
ਉਹ ਪਾਪਾ, ਮੈਂ ਨਹੀਂ ਉਹਨਾਂ ਸਾਹਮਣੇ ਬਾਹਰ ਆਉਣਾ, ਉਹਨਾਂ ਮੈਨੂੰ ਪਛਾਣ ਲੈਣਾ ਹੈ।
ਕਿਉਂ, ਤੂੰ ਉਹਨਾਂ ਦੀ ਮੋਟਰ ਤੋਂ ਤਾਰਾ ਲਾਉਂਦਾ ਫੜਿਆ ਗਿਆ ਵੀ ਜਿਹੜਾ ਤੈਨੂੰ ਪਛਾਣ ਲੈਣਾ?
ਓਏ ਪਾਪਾ, ਜਦੋਂ ਮੈਂ ਪਿੰਡ ਢਾਲੀ ਦੁਕਾਨ ਤੇ ਸੌਦਾ ਲੈਣ ਡਿਆ ਹਨਾ, ਉਦੋਂ ਇਹ ਵੀ ਉੱਥੇ ਹੀ। ਓਏ ਇਹਨਾਂ ਸਾਹਮਣੇ ਤੇ ਮੈਂ ਕੂਲ ਐਪ ਲਈ ਆ।
ਉਹ ਬਹਿ ਜੇ ਤੇਰਾ ਬੇੜਾ, ਉਹ ਕੰਜਰਾ ਤੇਰੇ ਤਾਂ ਲੱਗਣੀ ਠੰਡੇ ਆ। ਹੁਣ ਕੀ ਕਰੀਏ? ਚੱਲ ਏਦਾਂ ਕਰ, ਮੂੰਹ ਤੇ ਰੁਮਾਲ ਬੰਨ ਲਾ ਤੇ ਉਹ ਘਰੇ ਆਏ ਆ, ਉਹਨਾਂ ਸਾਹਮਣੇ ਜਾਣਾ ਤੇ ਪੈਣਾ।
ਓਏ ਪਾਪਾ, ਉਹ ਮੈਂ ਤੇ ਸਿਹਰਾ ਬੰਨਣ ਨੂੰ ਫਿਰਨ ਡਿਆ ਵਾਂ ਤੇ ਤੂੰ ਮੇਰੇ ਰੁਮਾਲ ਬਣਾਈ ਜਾਨਾ।
ਉਹ ਬਹੁਤੀਆਂ ਗੱਲਾਂ ਨਾ ਕਰ, ਉਹ ਕੁੜੀ ਵਾਲਿਆਂ ਨੂੰ ਸ਼ੱਕ ਪੈਂਦਾ ਜਾਂਦਾ ਈ। ਆ ਚਲੀਏ, ਬੰਨ ਮੂੰਹ ਤੇ ਰੁਮਾਲ।
ਉਹ ਚੱਲ ਠੀਕ ਆ।
ਮੈਂ ਕਿਹਾ ਬੰਨ ਜਾ।
ਓਏ ਅੰਕਲਾ, ਉਹ ਤੇਰੇ ਮੁੰਡੇ ਨੇ ਮੂੰਹ ਤੇ ਰੁਮਾਲ ਕਾਹਤੋਂ ਬੱਧਾ ਵਾ? ਉਹ ਕੀ ਗੱਲ ਏ, ਤੂੜੀ ਲਾ ਗਿਆ ਵਾ?
ਉਹ ਗੱਲ ਪੁੱਤ ਏਦਾਂ ਵੀ ਇਹਨੂੰ ਨਿੱਕੇ ਨੂੰ ਧੁੱਪ ਨਹੀਂ ਸਿਖਾਉਂਦੀ ਤੇ ਧੁੱਪ ਨਾਲ ਇਹਦੇ ਮੂੰਹ ਤੇ ਚਟਾਕ ਪੈ ਜਾਂਦੇ ਆ, ਇਹਨੇ ਤਾਂ ਮੂੰਹ ਤੇ ਰੁਮਾਲ ਬੱਧਾ ਹੈ।
ਫੇਰ ਇਹ ਦਿਹਾੜੀ ਲਾਉਣ ਹੈਲਮਟ ਪਾ ਕੇ ਜਾਂਦਾ ਵਾ।
ਓਏ ਉਹ ਮੁੰਡੇ ਦਾ ਤੇ ਰੰਗ ਲੋ ਅੱਗੇ ਲੱਗਦਾ ਬੇੜਾ ਗਰਕ ਹੋਇਆ ਵਾ। ਉਹ ਇਹਦਾ ਰੁਮਾਲ ਤੇ ਲਵਾ। ਓਏ ਅਸੀਂ ਮੂੰਹ ਮੱਥਾ ਵੇਖ ਕੇ ਹੀ ਹਾਂ ਕਰਨੀ ਆ।
ਉਹ ਪੱਲੂ, ਕਿਉਂ ਬੇਇੱਜ਼ਤੀ ਕਰਾਉਣ ਡਿਆ ਵਾ? ਲਾ ਮੂੰਹ ਤੋਂ ਰੁਮਾਲ।
ਉਹ ਨਾ ਨਾ ਪਾਪਾ, ਮੈਂ ਨੀ ਮੂੰਹ ਖਾਲਣਾ।
ਉਹ ਵੀਰ, ਉਹ ਲੱਗਦਾ ਤੇਰਾ ਮੂੰਹ ਵਿਖਾਲਣ ਜੋਗਾ ਹੈ ਹੀ ਨਹੀਂ ਆ।
ਉਹ ਭਾਗ ਸਿਆ, ਰੁਮਾਲ ਕਿਉਂ ਨਹੀਂ ਲਾਉਣ ਡਿਆ? ਲਾ ਪਰੇ ਇਹਦਾ ਰੁਮਾਲ, ਕਿੱਡਾ ਇਹਦੇ ਮੂੰਹ ਤੇ ਭੂੰਡ ਲੜੇ ਆ, ਲਾ ਪਰੇ।
ਉਹ ਨਹੀਂ।
ਉਹ।
ਉਹ ਡੈਡੀ, ਇਹ ਉਹ ਨੀਗਾ ਜਿਹੜਾ ਦੁਕਾਨ ਤੋਂ ਕੂਲ ਲਿਪ ਲੈਣ ਡਿਆ ਸੀ? ਉਹੀ ਲੱਗਦਾ।
ਉਹ ਲੱਗਦੀ ਤੇ ਉਹੀ ਝੂਠ ਆ। ਉਹ ਭਾਗੂ, ਕੰਮ ਤੇ ਤੂੰ ਛਿੱਤਰ ਖਾਣ ਵਾਲੇ ਕਾਂਡਿਆ ਵਾ। ਉਹ ਛਾਪ ਤੈਨੂੰ ਬਾਅਦ ਚ ਪਾਵਾਂਗੇ, ਪਹਿਲਾਂ ਤਾਂ ਤੈਨੂੰ ਲਾਹਣਤਾਂ ਪਾਉਂਦੇ ਆ। ਤੂੰ ਚੱਲ ਹਾਂ ਪਿੰਡ ਪੁੱਤ, ਤੈਨੂੰ ਟਾਹਲੀ ਨਾਲ ਬੰਨ ਬੰਨ ਕੁੱਟਣਾ।
ਓਏ ਅੰਕਲਾ, ਆ ਝੁੱਡੂ ਜਿਹਾ ਸਾਨੂੰ ਤੇ ਵਿਖਾਤਾ ਹੀ, ਹੋਰ ਕਿਹਨੂੰ ਨਾ ਵਿਖਾ ਦੀ। ਜੇ ਮੁੰਡਾ ਹੀ ਜੰਮਣਾ ਹੀ ਤੇ ਦੋ ਚਾਰ ਸਾਲ ਖਲੋ ਕੇ ਜੰਮਦਾ, ਉਹ ਕੋਈ ਚੱਜ ਦਾ ਤੇ ਜੰਮਦਾ।